ਇਹ ਰੇਤ ਦੇ ਟਿੱਬੇ ਰਾਜਸਥਾਨ ਦੇ ਨਹੀਂ ਹੈ ਇਹ ਪੰਜਾਬ ਦਾ ਉਹ ਇਲਾਕਾ ਵਾ ਜਿਹੜਾ ਪਿਛਲੇ ਸਵਾ ਮਹੀਨੇ ਤੋਂ ਪਾਣੀ ਦੇ ਥਲੇ ਸੀ ਜਿਹੜੀ ਸਾਡੀ ਸਰਕਾਰ ਵਾ ਸਾਡੀ ਸਰਕਾਰ ਨੇ ਇਸ ਪਿੰਡ ਨੂੰ ਰਾਜਸਥਾਨ ਬਣਾਤਾ ਮੈਂ ਸੀਐਮ ਮਾਨ ਸਾਹਿਬ ਨੇ ਇੱਕ ਗੱਲ ਕਹਿਣਾ ਵਾ ਕਿ ਥੋੜਾ ਜਿਹਾ ਨਾ ਤੁਸੀਂ ਬੋਲਤੇ ਨਾ ਹੋ ਤੁਸੀਂ ਗਾਂ ਆਉਂਦੇ ਪਰ ਜਿਨ੍ਹਾਂ ਨੇ ਹੁਣ ਜਿੱਦਾਂ ਮੰਨ ਲਓ ਯਾ ਦਲਦਲ ਪੈ ਗਈ ਆ ਮਿੱਟੀ ਪੈ ਗਈ ਆ ਇਹਦੇ ਵਾਸਤੇ ਤੁਸੀਂ ਸਾਨੂੰ ਕੀ ਹੱਲ ਕਰਕੇ ਦੋਗੇ ਕਿਸੇ ਵੇਲੇ ਨਾ ਵਲਡਰ ਕਾਰਡ ਬਣਿਆ ਸੀਗਾ ਕਿ ਪੰਜਾਬ ਉਹ ਕਹਿੰਦੇ ਨਹੀਂ ਹੁੰਦੇ ਕਿ ਜਦੋਂ 20 ਹਜ਼ਾਰ ਕਿਤੇ ਪਾਣੀ ਹੁੰਦਾ ਵਾ ਤੇ ਜਿਹੜੀ 20 ਰੁਪਏ ਦੀ ਬੋਤਲ ਹੈ 100 ਰੁਪਏ ਚ ਕਰ ਦਿੰਦੇ ਆ ਤੇ ਪੰਜਾਬੀ ਜਾ ਕੇ ਲੰਗਰ ਲਾ ਦਿੰਦੇ ਸੀ ਇਹ ਇਸ ਟਾਈਮ ਸਾਡੇ ਇਹ ਹਾਲਾਤ ਬਣਾਤੇ ਆ ਸਰਕਾਰਾਂ ਨੇ ਕਿ ਸਾਡੀ ਦੁਜੀਆ ਸਟੇਟਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਔਖੇ ਟਾਈਮ ਚ ਬਾਹਮ ਕਢੀ ਆ ਤਹਿਦ ਬਹੁਤ ਧੰਨਵਾਦ ਵਾਹਨਾਂ ਦਾ ਪਰ ਉਹਨਾਂ ਨੇ ਸਾਡੀ ਬਾਹ ਫੜੀ ਹੋਣੀ ਸਾਡੇ ਕਿੱਥੇ ਅਸੀਂ ਜਾਨੇ ਸੀ ਕਿ ਉਹਨਾਂ ਦੀ ਬਾਹ ਫੜਨਾ ਹੁਣ ਸਾਡੀ ਅੱਗੇ ਉਹ ਫੜਨਦੇ ਆ ਸਾਨੂੰ ਸਾਡੇ ਹੀ ਭਰਾਵਾਂ ਨੇ ਵਿਚਾਲਿਆ ਵਾ ਨਹੀਂ ਤੇ ਸਾਡੇ ਹਾਲਾਤ ਬਹੁਤ ਨਾੜੀ ਬੀਚੇ ਸਾਨੂੰ ਤਾਂ ਹੋਰ ਤੇ ਕਹੇ ਮੈਨੂੰ ਆ ਸੀ ਕਿ ਉਹ ਤਾਂ ਮੈਂ ਪਹਿਲਾਂ ਦੱਸਤਾ ਜੀ ਪੁਲਤੇ ਆਉਂਦੇ ਸੀਗੇ ਚਿੱਟੇ ਕੁਰਤੇ ਪਜਾਮੇ ਪਾਏ ਸੀ ਕੀੜਾ ਮਾਰ ਕੇ ਚੱਲ ਜਾਂਦੇ ਸੀ ਇਹ ਜੋ ਕੁਛ ਹੁੰਦਿਆ ਨਾ ਇਹ ਸਭ ਸਿਆਪਾ ਲੈਣ ਕੋਲਿੰਗ ਦਾ ਪਾਇਆ ਹੋਇਆ ਇਹਨਾਂ ਨੂੰ ਇਹ ਹੀ ਆ ਵੀ ਸਿੱਖ ਇਹਨਾਂ ਨੂੰ ਮਾਰੋ ਪਾਣੀ ਛੱਡ ਛੱਡ ਇਹ ਹੱਥ ਖਿਆ ਹੱਥ ਜੋੜਨ ਵੀ ਆ ਛੱਡੀਆਂ ਜਮੀਨਾਂ ਤੋਂ ਕੀ ਭਰਾਂਗਾ ਦੀ ਬੈਂਕ ਤੋਂ ਕਿ ਅਹੀਂ ਚੱਲੇ ਪਰ ਇਹ ਆਲੇ ਮਨ ਚ ਪੁਕਾ ਕੱਢ ਹਿੱੜਣਾ ਇਹ ਕੰਮ ਨਹੀਂ ਹੋਣਾ ਜੀ ਉਹ ਕਹਿੰਦੇ ਜੀ ਅਸੀਂ 15 ਸਾਢੇ ਪਿੱਛੇ ਚਲ ਗਏ ਆ ਪਰ ਜੇ ਇਸ ਆਵਾਂ ਸਾਡੇ ਪਾਣੀ ਆਉਂਦੇ ਜੇ ਇਸ ਆਵਾਂ ਤਾਂ ਅਸੀਂ ਦਿੱਸੂ ਸਾਡੇ ਪਿੱਛੇ ਚਲ ਗਏ ਆ ਜੀ ਸਿਰਫ ਇਹ ਇਹ ਕਿਹਾ ਵੀ ਸਾਨੂੰ ਪਤਾ ਸਾਡੀ ਜਿਹੜੀ ਜੰਗ ਹੈ ਤੁਹਾਨੂੰ ਆਪ ਨੂੰ ਲੜਨੀ ਪੈਣੀ ਹੈ। ਵਰਲਡ ਦੇ ਵਿੱਚ ਇੱਕ ਰਕਾਰ ਬਣੂਗਾ ਜੀ ਹਰ ਕਿਹ ਇੱਕ ਸਰਕਾਰ ਪਹਿਲੀ ਵਾਰ ਆਈ ਤੇ ਪਹਿਲੀ ਵਾਰ ਹੀ ਚਲੀ ਗਈ। ਹੁਣ ਆਮ ਪਾਰਟੀ ਦਾ ਇੱਥੋਂ ਤੱਕ ਕੰਮ ਹੋ ਗਿਆ ਜੀ ਮੈਂ ਕਹਿੰਦਾ ਸੀਐਮ ਮਾਨ ਸਾਹਿਬ ਆਉਂਦੇ ਐ ਐਮਐਲਏ ਸੰਭਾਲ ਲੈਣ ਉਹ ਤੇ ਹੁਣ ਜਥੇਬੰਦੀਆਂ ਜਿਹੜੀਆਂ ਸਾਨੂੰ ਬਚਾਉਂਦੀਆਂ ਆਂ ਵਾ ਉਹਨਾਂ ਨੂੰ ਕਹਿਣ ਲੱਪਿਆ ਜੀ ਹਰ ਕਲਾ ਜਹਰੇ ਪਰਨੇ ਪਾ ਕੇ ਆ ਜਾਂਦੇ ਆ ਇਹਨਾਂ ਨੂੰ ਇੱਦਾਂ ਉਦਾਂ ਜੀ ਮੈਂ ਕਹਿੰਦਾ ਬੇੰਤੀ ਆ ਇਹਨਾਂ ਜੀ ਜਿਹੜਾ ਪਰਨਾ ਹੀ ਬੁੱਧ ਗਿਆ ਸਾਡੀ ਜਥੇਬੰਦੀ ਸਾਨੂੰ ਦੇਣ ਵਾ ਜੀ ਜਦੋਂ ਦੇਖੋ ਜੀ ਬੰਦਾ ਟੁੱਟਿਆ ਜੀ ਦੁਖੀ ਹੋ ਜੇ ਹੁਣ ਮੰਨ ਲਓ ਦੁਖੀ ਆ ਕੁਈ ਖੋਇਸੇ ਹੈ ਨਹੀਂਗੇ ਔਰ ਇੱਕ ਸਾਡੇ ਚਿਹਰੇ ਹੱਸਦੇ ਆ ਕਿਉਂਕਿ ਇਹ ਜਿਹੜੀ ਸਿੱਖ ਕੌਮ ਹੈਗੀ ਚੜ੍ਹਦੀ ਕਲਾ ਜਾ ਇਹ ਸ਼ੁਰੂ ਤੋਂ ਰਹੀਣੀ ਚੜ੍ਹਦੀ ਕਲਾ ਜਾ ਇਹ ਜਨਾ ਮਰਜੀ ਸਰਕਾਰ ਜੋਰ ਲਾੜੇ ਇਸ ਸਮੇਂ ਜਿਹੜੀ ਜਗ੍ਹਾ ਤੇ ਮੈਂ ਖੜਾ ਆ ਵਾ ਇਹ ਰੇਤ ਦੇ ਟਿੱਬੇ ਰਾਜਸਥਾਨ ਦੇ ਨਹੀਂ ਹੈ ਇਹ ਪੰਜਾਬ ਦਾ ਉਹ ਇਲਾਕਾ ਵਾ ਜਿਹੜਾ ਪਿਛਲੇ ਸਵਾ ਮਹੀਨੇ ਤੋਂ ਪਾਣੀ ਦੇ ਥੱਲੇ ਸੀ ਹੁਣ ਪਾਣੀ ਜਿਹੜਾ ਉਹ ਲੱਤ ਚੁੱਕਿਆ ਪਾਣੀ ਜਿਹੜਾ ਦਰਿਆਵਾਂ ਵਿੱਚ ਵਾਪਸ ਜਾ ਚੁੱਕਿਆ ਹੈ ਲੇਕਿਨ ਸਾਰੇ ਪਾਸੇ ਇੱਕ ਤਸਵੀਰ ਕਮਾ ਕੇ ਦਿਖਾਉਂਗਾ ਇਸ ਸਮੇਂ ਜਿਹੜੀ ਜ਼ਮੀਨ ਜਿਹੜੀ ਜ਼ਮੀਨ ਅਪਜਾਉ ਜਿਹਦੇ ਵਿੱਚ ਕੁਝ ਦਿਨ ਪਹਿਲਾਂ ਝੋਨੇ ਦੀ ਫਸਲ ਸੀ ਇਸ ਸਮੇਂ ਬੰਜਰ ਨਜ਼ਰ ਆ ਰਹੀ ਹੈ ਹਰ ਪਾਸੇ ਰੇਤਾ ਔਰ ਜਿਹੜੀ ਦਲਦਲ ਜਿਹੜੀ ਉਹ ਬਣ ਚੁੱਕੀ ਹੈ ਲੋਕ ਜਿਹੜੇ ਦੁਬਾਰਾ ਆਪਣੇ ਘਰਾਂ ਦੇ ਵਿੱਚ ਵਾਪਸ ਆਣਾ ਸ਼ੁਰੂ ਹੋਏ ਨੇ ਲੇਕਿਨ ਜ਼ਮੀਨਾਂ ਕਦੋਂ ਬਣਨੀਆਂ ਨੇ ਜ਼ਮੀਨਾਂ ਦੇ ਉੱਪਰ ਕਦੋਂ ਦੁਬਾਰਾ ਫਸਲ ਜਿਹੜੀ ਹੁਣੀ ਹੈ ਇਹ ਅਜੇ ਉਹਨਾਂ ਨੂੰ ਕੋਈ ਆਸ ਉਮੀਦ ਜਿਹੜੀ ਨਜ਼ਰ ਨਹੀਂ ਆ ਰਹੀ ਦੂਜੇ ਪਾਸੇ ਕੁਝ ਵੀਰ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਕਿਸਾਨਾਂ ਦੇ ਨਾਲ ਆ ਜਿੰਨਾ ਧੰਮ ਜਿਹੜੇ ਸਾਡੇ ਇਹ ਕਿਸਾਨ ਵੀਰ ਜਿਹੜੇ ਆ ਇਹ ਆਪਣੀ ਦੁਆਰਾ ਫਸਲ ਨਹੀਂ ਬਿਜ ਲੈਂਦੇ ਦੁਆਰਾ ਆਪਣੇ ਪੈਰਾਂ ਤੇ ਨਹੀਂ ਹੁੰਦੇ ਅਸੀਂ ਲੋਕ ਜਿਹੜੇ ਇਹਨਾਂ ਸਾਥ ਦੇਵਾਂਗੇ ਤਾਂ ਪਿਛਲੇ ਦਿਨੀ ਇਹਨਾਂ ਵੀਰਾਂ ਨਾਲ ਗੱਲ ਹੋਈ ਸੀ ਵੀਰੇ ਪੰਨੂ ਸਾਹਿਬ ਸਭ ਤੋਂ ਪਹਿਲਾਂ ਹੁਣ ਪਾਣੀ ਉਤਰਿਆ ਕੀ ਹਾਲਾਤ ਦੇਖੇ ਤੁਸੀਂ ਦੇਖੋ ਜੀ ਪਹਿਲਾਂ ਤਾਂ ਜਦੋਂ ਇਹ ਏਸੇ ਰੀਵੇ ਚਾਹੀਦਾ ਹੈਗਾ ਨਾ ਜੀ ਜੀ ਬਹੁਤ ਜਿਆਦਾ ਖੁਸ਼ੀ ਹੁੰਦੀ ਸੀਗੀ ਵੀ ਅਸੀਂ ਚੱਲੇ ਆ ਪਿੰਡ ਆਪ ਤੇ ਕਹਿ ਲਓ ਵੀ ਸਾਡੇ ਕਿਸਾਨ ਪਿੰਡ ਤੇ ਸਾਡਾ ਹੀ ਆ ਸਾਡਾ ਖੂਨ ਵਾ ਪਰ ਹੁਣ ਸਾਨੂੰ ਇੱਥੇ ਮਹਿਸੂਸ ਹੁੰਦਾ ਵਾ ਕਿ ਜਿਹੜੀ ਸਾਡੀ ਸਰਕਾਰ ਵਾ ਸਾਡੀ ਸਰਕਾਰ ਨੇ ਇਸ ਪਿੰਡ ਨੂੰ ਰਾਜਸਥਾਨ ਬਣਾਤਾ ਜੀ ਕਿਉਂਕਿ ਤੁਸੀਂ ਕਿੰਨੇ ਦਿਨ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੀ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਆ ਸ਼ੁਕਰੀਆ ਕੋਸ਼ਕ ਮੀਡੀਆ ਵਾ ਜਿਹੜੀ ਇਥੋਂ ਦੀ ਸਚਾਈ ਨਹੀਂ ਪਹੁੰਚਾਉਂਦੇ ਕੁਸ਼ਕ ਚੈਨਲ ਵਾਲੇ ਸਾਰਿਆਂ ਨੂੰ ਅਸੀਂ ਕਿੰਨੇ ਜੀ ਦੂਸਰੀ ਗੱਲ ਇਹ ਹੈ ਕਿ ਮੈਂ ਸੀਐਮ ਮਾਨ ਸਾਹਿਬ ਨੇ ਇੱਕ ਗੱਲ ਕਹਿਨਾ ਵਾ ਕਿ ਥੋੜਾ ਜਿਹਾ ਨਾ ਤੁਸੀਂ ਪੋਲਤੇ ਨਾ ਆਓ ਤੁਸੀਂ ਗਾਂ ਆਓ ਹੂੰ ਖੇਤਾਂ ਦੇ ਵਿੱਚ ਆਓ ਅੱਗੇ ਵੇਖੋ ਕਿ ਹਾਲਾਤ ਕੀ ਬਣ ਗਿਆ ਕੁਛ ਦੇਖੀ ਆਗੇ ਕਿ ਇਹਦਾ ਮਸਲਾ ਕੀ ਹਾਲ ਹੁੰਦਾ ਮੰਨ ਲਓ ਜਿਹਦੇ ਦੇ ਕਿਸਾਨ ਦੇ ਖੇਤ ਚ ਰੇਤਾ ਪੈ ਗਈ ਆ ਉਹਦਾ ਤਾਂ ਹੱਲ ਕਰਤਾ ਤੁਸੀਂ ਪਰ ਜਿਨ੍ਹਾਂ ਨੇ ਹੁਣ ਜਿੱਦਾਂ ਹੁਣ ਮੰਨ ਲਓ ਯਾ ਦਲਦਲ ਪੈ ਗਈ ਆ ਮਿੱਟੀ ਪੈ ਗਈ ਆ ਇਹਦੇ ਵਾਸਤੇ ਤੁਸੀਂ ਸਾਨੂੰ ਕੀ ਹੱਲ ਕਰਕੇ ਦੋਵੋਗੇ ਸਰਕਾਰ ਨੇ ਕਿਹਾ ਜਿਹਦੇ ਖੇਤ ਉਹਦੀ ਰੇਤ ਹਾਂਜੀ ਕਿਹਾ ਉਹਨਾਂ ਨੇ ਪਰ ਜਿਹਦੇ ਮਿੱਟੀ ਪੈ ਗਈ ਉਹ ਕੀ ਕਰੂਗਾ ਜੀ ਇਹਨੂੰ ਕਿੱਥੇ ਖੜਾਂਗੇ ਕੀ ਕਰਾਂਗੇ ਸਾਨੂੰ ਇਹਦਾ ਵੀ ਦੱਸਣਾ ਸਾਡੇ ਕਿਉਂਕਿ ਸੀਐਮ ਆ ਮਾਨਵਾ ਹੀ ਵੋਟਾਂ ਪਾਈਆਂ ਉਹਨਾਂ ਨੂੰ ਬੁੜਾਇਆ ਵਾ ਸਾਨੂੰ ਦੇ ਭਾਈ ਸਾਹਿਬ ਜੋ ਸਾਡੇ ਇਹ ਹਾਲਾਤ ਬਣ ਗਏ ਆ ਨਾ ਸਾਨੂੰ ਅਜੇ ਕਣਕ ਬੀਜਣ ਦੀ ਵੀ ਆਸ ਨਹੀਂ ਗਈ ਬਿਲਕੁਲ ਰਸਤੇ ਤੁਸੀਂ ਇੱਕ ਵੇਖਿਓ ਜੀ ਤੁਸੀਂ ਪਿੰਡਾਂ ਦਾ ਦੌਰਾ ਕਰਦੇ ਆ ਜਿਹੜਾ ਘਰਾਂ ਨੂੰ ਰਸਤਾ ਆਉਂਦਾ ਵਾ ਜੇਦੋਂ ਪਰੇਟ ਲੱਗੀ ਜਾਂ ਸੜਕ ਲੱਗੀ ਆ ਤੁਸੀਂ ਦੱਸੋ ਜੀ ਉਹ ਉੱਚਾ ਹੁੰਦਾ ਜਾਂ ਖੇਤ ਨਾਲੋਂ ਨੀਵਾ ਹੁੰਦਾ ਜੀ ਹਮ ਇਸ ਟਾਈਮ ਖੇਤ ਉੱਚੇ ਹੋ ਗਏ ਮਿੱਟੀ ਪੈ ਗਏ ਰਸਤੇ ਨੀਵੇਂ ਰਹਿ ਗਏ ਆ ਇਹ ਹਾਲਾਤ ਬਣ ਗਏ ਆ ਅਸੀਂ ਸੀਐਮ ਮਾਨ ਸਾਹਿਬ ਨੂੰ ਇੱਕ ਹੀ ਬੇਨਤੀ ਕਰਦੇ ਆ ਸਾਡੇ ਟਾਡੇ ਗੜੀ ਹੱਥ ਜੁੜ ਜੀ ਆਓ ਪਹੁੰਚੋ ਹਣ ਟਾਡੀ ਲੋੜ ਵਾ ਸਾਨੂੰ ਅਸੀਂ ਤੁਹਾਨੂੰ ਚੁਣਿਆ ਵਾ ਆਮ ਸੀਐਮ ਮਾਨ ਸਾਹਿਬ ਖੁਦ ਕਹਿੰਦੇ ਸੀਗੇ ਕਿ ਮੈਂ ਆਮ ਘਰਾਂ ਚ ੁੱਠਿਆ ਵਾ ਅਸੀਂ ਵੀ ਆਮ ਘਰਾਂ ਚ ੁੱਠੇ ਆ ਹਮ ਸਾਡੀ ਸਾਰਥ ਲਓ ਆਗੇ ਦੂਸਰੀ ਗੱਲ ਜੀ ਇਹ ਜਿਹੜਾ ਸਾਡੇ ਮੈਨੂੰ ਪਹਿਲੇ ਦੱਸੋ ਕਿ ਜਿਹੜੇ ਇਹ ਬਾਉਪੁਰ ਇਲਾਕਾ ਵਾ ਇਹਦੇ ਤੁਹਾਡੀ ਆਪਣੀ ਖੁੱਦੀ ਕੋਈ ਮਾਲਕੀ ਜ਼ਮੀਨ ਹੈ ਨਹੀਂ ਭਾਜੀ ਕੋਈ ਠੇਕੇ ਦੇ ਕੋਈ ਕੁਝ ਨਹੀਂ ਮੇਰੀ ਇਸ ਏਰੀਆ ਵਿੱਚ ਨਾ ਠੇਕੇ ਦੇ ਕੋਈ ਜ਼ਮੀਨ ਵਾ ਜੀ ਨਾ ਮੇਰੀ ਮਾਲਕੀ ਜ਼ਮੀਨ ਹੈ ਜੀ ਇਹ ਤੁਸੀਂ ਕਹਿ ਰਹੇ ਹੋ ਕਿ ਸਾਡੇ ਹਾਲਾਤ ਦੇਖੋ ਸਾਡੇ ਹਾਲਾਤ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਜਿਹੜੇ ਆ ਬਜ਼ੁਰਗ ਖਲੋਤੀ ਆ ਜੀ ਇਹ ਬਗਾਨੇ ਆ ਜੀ ਸਾਡੇ ਆਪ ਦੇ ਹਨ ਇਸ ਏਰੀਆ ਦੇ ਵਿੱਚ ਮੈਂ ਕੰਮ ਬਹੁ ਕੀਤਾ ਜੀ ਜੇ ਮੰਨ ਲਓ ਸਰਕਾਰਾਂ ਦਾ ਭੱਜ ਗੀਆਂ ਅਹੀਂ ਤਾਂ ਭੱਜਣ ਵਾਲਾ ਭੱਜਣਾ ਭੱਜਦਾ ਹੀ ਗੱਲ ਕਵਾਂਗੀ ਜਦੋਂ ਸਾਡੀ ਕੋਈ ਸਾਰ ਹੀ ਨਹੀਂ ਅਸੀਂ ਤਾਂ ਫਿਰ ਹੁਣ ਇਹਨਾਂ ਨਾਲ ਖੜਾਂਗੇ ਨਾ ਜੇ ਇੱਥੋਂ ਹੀ ਬਿਜ਼ਨਸ ਕੀਤਾ ਕੋਈ ਆਦਾ ਪੈਸਾ ਕਮਾਇਆ ਵਾ ਜਿੱਦਾਂ ਹੁਣ ਮੰਨ ਲਓ ਕੰਪੈਨ ਵੀ ਚਲਾਈ ਹੈ ਕੰਪਿਊਟਰ ਕਰਾਇਆ ਵੀ ਚਲਾਉਣੇ ਇੱਥੇ ਕਣਕਾ ਵੀਚ ਕੇ ਜਾਂਨੇ ਆ ਹੁਣ ਅਸੀਂ ਆਪਦੇ ਕਿਸਾਨਾਂ ਦੇ ਭਾਈ ਸਾਹਿਬ ਤਾਂ ਨਹੀਂ ਉਦੋਂ ਵੀ ਤੁਹਾਡੇ ਚੈਨਲ ਰਾਈ ਮਾਧਿਅਮ ਰਾਈ ਦੱਸਿਆ ਸੀਗਾ ਵੀ ਅਸੀਂ ਇਹਨਾਂ ਨਾਲ ਖਲੋਤੇ ਆ 24 ਘੰਟੇ ਖਲੋਤੇ ਆ ਅੱਛਾ ਚਲੋ ਆਪਾਂ ਦੇਖਿਆ ਮੇਰੇ ਕੋਲ ਤਾਂ 2 ਤੋਂ 2.5 ਫੁੱਟ ਜਿਹੜੀ ਆ ਐਸ ਟਾਈਮ ਜਿਹੜੀ ਜ਼ਮੀਨ ਦੇ ਉੱਪਰ ਰੇਤਾ ਜਾਂ ਦਲਦ ਤੁਸੀਂ ਲੋਕ ਉਹ ਦਿਨ ਕਿਹਾ ਸੀ ਨਾਲ ਖੜਿਆ ਕਿੰਨੇ ਕੁ ਲੋਕਾਂ ਦੀ ਸੇਵਾ ਜਾਂ ਕਿੰਨੇ ਕੁ ਲੋਕਾਂ ਦੀ ਮਦਦ ਤੁਸੀਂ ਕਰਨ ਵਾਸਤੇ ਤਿਆਰ ਹੈ ਕਿੱਡੇ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਨਾਲ ਤਿਆਰ ਹੈ ਭਾਜੀ ਦੇਖੋ ਸਾਡੀ ਜਿਹੜੀ ਮਨ ਦੀ ਇੱਛਾ ਜੀ ਅਸੀਂ ਤਾਂ ਕਿੰਨੇ ਵੀ ਸਾਰਿਆਂ ਦੀ ਕਰੀਏ ਹੁਣ ਇੱਥੋਂ ਤਾਂ ਵੀ ਅਸੀਂ ਸੋਚ ਲਿਆ ਵਾ ਕਿ ਜਿਹੜਾ ਸਾਡਾ ਦੂਸਰੀ ਸੈਡ ਸੀਜ਼ਨ ਲੱਗਣਾ ਵਾ ਅਜ ਤੋਂ 10 ਦਿਨ 12 ਚੱਲਣਾ ਕੰਮ ਉਹਦੀ ਜਿੰਨੀ ਬਚਤ ਹੋਊਗੀ ਸਾਨੂੰ ਮੰਨ ਲਓ ਲੱਖ ਬਚੇ 2 ਲੱਖ ਬਚੇ ਉਹ ਵੀ ਅਸੀਂ ਇੱਥੇ ਲੱਗ ਜਾਣਾ ਉਹਦੀ ਕਮਾਈ ਹੀ ਆਪਣੇ ਘਰੇ ਨਹੀਂ ਖੜਨੀ ਉਹ ਇੱਥੇ ਖਰਚ ਕਰਕੇ ਜਾਵਾਂਗੇ ਤਿਹਜਾ ਨੰਬਰ ਜੀ ਜਦੋਂ ਮੰਨ ਲਓ ਜਿਹੜੇ ਕੋਈ 5 ਕਿੱਲੇ ਜ਼ਮੀਨ ਆ 6 ਕਿੱਲੇ ਜ਼ਮੀਨ ਆ ਜਦੋਂ ਮੰਨ ਲਓ ਇੱਥੋਂ ਵੰਡ ਟਟਾ ਵਾ ਜੀ ਇਹ ਤੇ ਮੈਂ ਕਹਿੰਦਾ ਜੀ ਗੁਰੂ ਨਾਨਕ ਦੇਵ ਪਾਸ਼ਾ ਦੀ ਨਗਰੀ ਦੇ ਵਿੱਚ ਬੈਠੇ ਸੀਗੇ ਇਹ ਘਰ ਬਚ ਗਏ ਆ ਜੀ ਨੌ ਘਰ ਟੁੱਟੇ ਉਹਦਾ ਟੁੱਟ ਗਿਆ ਨਾ ਮੈਂ ਕਹਿੰਦਾ ਜੇ ਆਹ ਹਾਲਾਤ ਜਿਹੜੇ ਇੱਥੇ ਹੋਣੇ ਸੀਗੇ ਨਾ ਆਪਣੇ ਕੋਈ ਵੇਖ ਨਹੀਂ ਹੋਣੇ ਸੀਗੇ ਜੀ ਉਧਰ ਜਿਹੜੇ ਨੌ ਘਰ ਟੁੱਟੇ ਉਹਨਾਂ 'ਚ ਆਪਣੇ ਕੋਈ ਜਾ ਹੁੰਦਾ ਹੀ ਇਹ ਅਜੇ ਵੀ ਪਾਣੀ ਤਾਰੂ ਆ ਉੱਥੇ ਹਮ ਆਪਾਂ ਗਏ ਆ ਸੀਗੇ ਬਿੜੀ ਲੈ ਕੇ ਉਦਣਾ ਕਈਆਂ ਥਾਵਾਂ ਤੇ ਵਾਂਝ ਨਹੀਂ ਲੱਗਦਾ ਬਿਲਕੁਲ ਸਰਕਾਰ ਉਹਨਾਂ ਦੀ ਵੀ ਮਤ ਕਰੇ ਅਸੀਂ ਵੀ ਕਰਾਂਗੇ ਪਰ ਫਰਜ਼ ਤਾਂ ਸਰਕਾਰ ਦਾ ਬੰਦਾ ਤਨਜੂ ਸਾਹਿਬ ਪਰ ਜਦੋਂ ਅਸੀਂ ਸਰਕਾਰ ਦੇ ਹਾਲਾਤ ਵੇਖੇ ਆ ਵੀ ਇਹਨਾਂ ਨੇ ਨਹੀਂ ਕੁਝ ਕਰਨਾ ਅਸੀਂ ਫਿਰ ਆਪਣੇ ਘਰਾਂ ਚ ਆਪਣੇ ਜੂਥ ਲੈ ਕੇ ਨਿਕਲੇ ਆ ਲੋਕ ਤਾਂ ਦੂਜੇ ਸਟੇਟਾਂ ਵਾਲੇ ਬੜੇ ਆ ਰਹੇ ਆ ਤੇ ਉਹ ਵੀ ਬਹੁਤ ਸੇਵਾ ਕਰ ਰਹੇ ਆ ਮੈਂ ਕਹਿੰਦਾ ਜੀ ਕਿਸੇ ਵੇਲੇ ਨਾ ਵਲਡਰ ਕਾਰਡ ਬਣਿਆ ਸੀਗਾ ਕਿ ਪੰਜਾਬ ਕੋਈ ਕਹਿੰਦੇ ਨਹੀਂ ਹੁੰਦੇ ਕਿ ਜਦੋਂ 20 ਆ ਜਦੋਂ ਕਿਤੇ ਪਾਣੀ ਆਉਂਦਾ ਵਾ ਤੇ ਜਿਹੜੀ 20 ਰੁਪਏ ਦੀ ਬੋਤਲ 100 ਰੁਪਏ ਚ ਕਰ ਦਿੰਦੇ ਆ ਤੇ ਪੰਜਾਬੀ ਜਾ ਕੇ ਲੰਗਰ ਲਾ ਦਿੰਦੇ ਸੀਗੇ ਬਿਲਕੁਲ ਆਹ ਇਸ ਟਾਈਮ ਸਾਡੇ ਇਹ ਹਾਲਾਤ ਬਣਾਤੇ ਆ ਸਰਕਾਰਾਂ ਨੇ ਕਿ ਸਾਡੀ ਦੁਜੀਆ ਸਟੇਟਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਔਖੇ ਟਾਈਮ 'ਚ ਬਾਹ ਫੜੀ ਆ ਜੀ ਤਹਿ ਦਿਲੋਂ ਧੰਨਵਾਦਵਾਹ ਉਹਨਾਂ ਦਾ ਪਰ ਉਹਨਾਂ ਨੇ ਸਾਡੀ ਬਾਹ ਫੜੀ ਹੁਣ ਆਗੇ ਸਾਡੇ ਕਿੱਥੇ ਅਸੀਂ ਜਾਣੇ ਸੀ ਕਿ ਉਹਨਾਂ ਦੀ ਬਾਹ ਫੜਨ ਹੁਣ ਸਾਡੀ ਆਗੇ ਉਹ ਫੜਨ ਦੇ ਆ ਸਾਨੂੰ ਸਾਡੇ ਹੀ ਭਰਾਵਾਂ ਨੇ ਬਚਾਲਿਆ ਵਾ ਨਹੀਂ ਤੇ ਸਾਡੇ ਹਾਲਾਤ ਬਹੁਤ ਨਾਜਿਕ ਹੋ ਗਏ ਸੀ ਕਹਿੰਦਾ ਮਤਲਬ ਇਹ ਹੋਇਆ ਨਾ ਕਿ ਜਿਹੜੇ ਸੇਵਾ ਦੇ ਸਿਰ ਦੇ ਉੱਪਰ ਆ ਸੀ ਮਤਲਬ ਲੋਕ ਜਿਹੜੇ ਇੱਥੇ ਬਚ ਰਹੇ ਮੈਂ ਕਹਾਂ ਜੀ ਐਨ ਜੀਓ ਹੋ ਗਈਆਂ ਜਿੱਦਾਂ ਹੁਣ ਤੁਹਾਨੂੰ ਮੈਂ ਦੱਸਦਾ ਜੀ ਇੰਨੇ ਸਿਰ ਤੇ ਬਚੇ ਅਸੀਂ ਸਾਨੂੰ ਤਾਂ ਹੋਰ ਤੇ ਕਿਸੇ ਬਨਵਾਸ ਹੀ ਨਹੀਂ ਕੋ ਉਹ ਤਾਂ ਮੈਂ ਪਹਿਲਾਂ ਹੀ ਦੱਸਦਾ ਜੀ ਪੁਲਤੇ ਆਉਂਦੇ ਸੀਗੇ ਚਿੱਟੇ ਕੁਰਤੇ ਪਜਾਮੇ ਪਾਏ ਸੀਗੇ ਕੀੜਾ ਮਾਰ ਕੇ ਚੱਲ ਜਾਂਦੇ ਸੀਗੇ ਸਸਦਣ ਸਾਰੇ ਹੀ ਆ ਜੀ ਹੁਣ ਕਿੰਨੂ ਕਿੰਨੂ ਕਹੀਏ ਕੀ ਕਹੀਏ ਜਦੋਂ ਅਸੀਂ ਕਹਿੰਨੇ ਆ ਫਿਰ ਮੁੜ ਕੇ ਦੂਜੇ ਰੋਗ ਹੋ ਜਾਂਦੇ ਆ ਜੀ ਬੋਲਦੇ ਆ ਜਦੋਂ ਦੇਖੋ ਜੀ ਬੰਦਾ ਟੁੱਟੀਏ ਜੀ ਦੁਖੀ ਹੋ ਜੇ ਹੁਣ ਮੰਨ ਲਓ ਦੁਖੀ ਆ ਕੋਈ ਖੋਜ ਤੇ ਹੈ ਨਹੀਂਗੇ ਉਹਦੇ ਇੱਕ ਸਾਡੇ ਚਿਹਰੇ ਹੱਸਦੇ ਆ ਕਿਉਂਕਿ ਇਹ ਜਿਹੜੀ ਸਿੱਖ ਕੌਮ ਹੈਗੀ ਚੜ੍ਹਦੀ ਕਲਾ ਜਾਈ ਚ ਇਹ ਸ਼ੁਰੂ ਤੋਂ ਰਹਿਣੀ ਚੜਦੀ ਕਲਾ ਜਾ ਇਹ ਜਿੰਨਾ ਮਰਜੀ ਸਰਕਾਰ ਜ਼ੋਰ ਲਾਲੇ ਇਹਦੇ ਤੇ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਜੀ ਜੀ ਇਹ ਜੋ ਕੁਛ ਹੁੰਦਿਆ ਨਾ ਇਹ ਸਭ ਸਿਆਪਾ ਲੈਂਡ ਪੌਲਿੰਗ ਦਾ ਪਾਇਆ ਹੋਇਆ ਇਹਨਾਂ ਨੂੰ ਇਹ ਹੀ ਆ ਵੀ ਸਿੱਖ ਇਹਨਾਂ ਨੂੰ ਮਾਰੋ ਪਾਣੀ ਛੱਡ ਛੱਡ ਇਹ ਹੱਥ ਖਾ ਹੱਥ ਜੋੜਨ ਵੀ ਆ ਛੱਡੀਆਂ ਜਮੀਨਾਂ ਤੁਸੀਂ ਬਣਾਉਣੋ ਆ ਦੀ ਲੈਂਡ ਪੌਲਿੰਗ ਅਹੀਂ ਚੱਲੇ ਆ ਪਰ ਇਹ ਆ ਦੇ ਮਨ ਚ ਪੁਲੀਖਾ ਕੱਢ ਛੱਡਣਾ ਇਹ ਕੰਮ ਨਹੀਂ ਹੋਣਾ ਜੀ ਇਹ ਜਿੰਨਾ ਮਰਜੀ ਜ਼ੋਰ ਲਾਣ ਤੁਹਾਨੂੰ ਮੈਂ ਦੱਸਿਆ ਜੀ ਉਹ ਪਰਦਾਦਿਆਂ ਤੋਂ ਸ਼ੁਰੂਆਤ ਹੋਈ ਪਈ 88 ਤੋਂ ਆ ਸਾਡੇ ਹੁਣ ਮੇਰੇ ਸਨ ਅੱਜ ਕਾਲੂ ਵੀ ਹੁਣ ਅਸੀਂ ਗਾਵਾਂ ਦੇ ਪੁੱਤ ਹੀ ਆ ਬਿਲਕੁਲ ਤੇ ਪਿਓਾਂ ਦੇ ਮੁੰਡੇ ਆ 19 ਜੀ ਵੀ ਵੇਖ ਲਿਆ 23 ਜੀ ਵੀ ਵੇਖ ਲਿਆ 25 ਜੀ ਵੀ ਵੇਖ ਲਿਆ ਹੂੰ ਕਈ ਨਾ ਮੈਂ ਇੱਕ ਵੀਡੀਓ ਵੇਖਣ ਦੇ ਆ ਸੀਗਾ ਜੀ ਤੰਜੂ ਸਾਹਿਬ ਉਹਨਾਂ ਚਲੋ ਆਪਾਂ ਕੋਈ ਵੀ ਜਿੱਥੇ ਵੀ ਪਾਣੀ ਆਏ ਸਾਡੇ ਕਿਸਾਨ ਭਰਾਈ ਆ ਉਹ ਕਹਿੰਦੇ ਜੀ ਅਸੀਂ 15 ਸਾਲ ਪਿੱਛੇ ਚਲ ਗਏ ਆ ਪਰ ਜੇ ਸਾਡੇ ਸਾਡੇ ਪਾਣੀ ਆਉਂਦੇ ਇਸ ਹਿਸਾਬ ਨਾਲ ਤਾਂ ਅਸੀਂ 200 ਸਾਲ ਪਿੱਛੇ ਚਲ ਗਏ ਆ ਜੀ ਹਰੇ ਵਰ ਮਾਰ ਪੈ ਜਾਂਦੀ ਕਦੀ 23 ਚ 22 ਸੀ ਇਹਨਾਂ ਲੋਕਾਂ ਨੂੰ ਉਹ ਰੇਤਾ ਦਾ ਇਹ ਨਹੀਂ ਨਹੀਂ ਹਾਂ 19 ਚ ਵੀ ਪਈ ਸੀਗੀ ਉਦੋਂ ਵੀ ਆਹੇ ਹਲਾ ਸੀਗੇ ਸਿਰਫ ਇਹ ਕੀ ਆ ਵੀ ਸਾਨੂੰ ਪਤਾ ਸਾਡੀ ਜਿਹੜੀ جنگ ਆ ਸਾਨੂੰ ਆਪ ਨੂੰ ਲੜਨੀ ਪੈਣੀ ਆ ਅਸੀਂ ਇਹਦਾ ਕਰਕੇ ਜਦੋਂ ਮੰਨ ਲੂ ਕਿ ਆਮ ਸੋਸ਼ਲ ਮੀਡੀਆ ਚੱਲੀ ਜਾਂਦਾ ਵੀਡੀਓ ਪਾਈ ਜਾਂਦੇ ਅਸੀਂ ਮਾਰ ਗਏ ਲੁੱਟੇ ਗਏ ਆ ਚਲੋ ਠੀਕ ਆ ਦੁੱਖ ਲੱਗਦਾ ਭਾਈ ਸਾਵਾ ਹੁਣ ਸਾਨੂੰ ਵੀ ਦੁੱਖ ਲੱਗਣ ਦਿਆ ਵਾ ਪਰ ਜਦੋਂ ਸਾਨੂੰ ਕਿਸੇ ਬੰਨੇ ਕੋਈ ਆਸਰੀ ਨਾ ਦਿਖਦੀ ਅਸੀਂ ਹੁਣ ਸ਼ਾਂਤੀ ਹੋ ਗਏ ਆ ਵੀ ਆਪ ਦੀ ਲੜਾਈ ਜਿਹੜੀ ਆਪੇ ਲੜ ਲਾਂਗੇ ਸਰਕਾਰ ਸਰਕਾਰਾਂ ਬਾਰੇ ਕੀ ਸੋਚਦੇ ਹੋ ਚਲੋ ਕਿਸਾਨ ਹੋ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਇਹ ਮਤਲਬ ਜਿਹੜੀ ਅਗਲੀ ਫਸਲ ਕੋਈ ਕਮਾਈ ਕਰਾਂਗੇ ਉਹ ਵੀ ਇੱਥੇ ਲਾ ਦਾਂਗੇ ਸਰਕਾਰਾਂ ਬਾਰੇ ਕੀ ਸੋਚਦੇ ਆਪਾਂ ਸਰਕਾਰਾਂ ਬਾਰੇ ਤਨਜੋਬ ਤੁਹਾਨੂੰ ਕੀ ਦਸੀਏ ਜੀ ਉਹ ਪੁਲ ਤੁਸੀਂ ਵੇਖਿਆ ਨਾ ਪਿੱਛੇ ਬਣਿਆ ਸੀਗਾ ਅੱਗੇ ਮੈਂ ਤੁਹਾਨੂੰ ਰਿਪੀਟ ਕੀਤਾ ਸੀਗਾ ਵੀ ਕੁੜਤੇ ਪਜਾਮੇ ਪਾਏ ਆ ਉਥੋਂ ਫੋੜਵਾ ਚਾਰ ਪੰਜ ਖਿੱਚੀਆਂ ਚੱਲ ਗਈ ਜਿਹੀਂ ਗਏ ਆ ਗੇੜਾ ਮਾਰ ਰਹੇ ਆ ਅਸਲੀ ਸੇਵਾ ਦੇ ਸਾਨੂੰ ਹੋਣਾ ਚਾਹੀਦੀ ਆ ਵਰਲਡ ਦੇ ਵਿੱਚ ਇੱਕ ਰਿਕਾਰਡ ਬਣੂਗਾ ਜੀ ਅਰਕੀ ਇੱਕ ਸਰਕਾਰ ਪਹਿਲੀ ਵਾਰ ਆਈ ਤੇ ਪਹਿਲੀ ਵਾਰ ਹੀ ਚਲ ਗਈ ਕਿਸਾਨ ਮਜ਼ਦੂਰ ਸੰਗਰਾਸ਼ਟ ਕਮੇਟੀ ਹਮ ਮਣਕੀ ਟੋਟਲ 31 32 ਹੈਗੀਆਂ ਮਾ ਕਮੇਟੀਆਂ ਜਥੇਬੰਦੀਆਂ ਜਿਹੜੀਆਂ ਸਾਨੂੰ ਬਚਾਈ ਜਾਂਦੀਆਂ ਹਰੇਕ ਪਾਸੇੋਂ ਧਰਨੇ ਲਾ ਕੇ ਜਿੱਦਾਂ ਕੱਲ ਜਿੱਦਾਂ ਹੁਣ ਸੀਐਮ ਆਨ ਕਹਤਾ ਸੀਗਾ ਜਿਹੜੇ ਇਹਨਾਂ ਦੇ ਟਰੈਕਟਰ ਵਾ ਜ਼ਿਮੀਂਦਾਰਾਂ ਦੇ ਮਕਾਨਾਂ ਦੇ ਜਾਣ ਲਈ ਆ ਤੇ ਜਾਂ ਧਰਨੇ ਲਾਉਣ ਲਈ ਆ ਚਲੋ ਅਹੀਂ ਟਰੈਕਟਰ ਘਰਾਂ 'ਚ ਖਿਲਾਰ ਦੇਨੇ ਸੀਐਮ ਆਨ ਸਾਹਿਬ ਦੇਣ ਇਥੇ ਕੀ ਕਰਦੇ ਕਰਨ ਆਗੇ ਫਿਰ ਚਲੋ ਹੁਣ ਮੈਨੂੰ ਲੱਗਦਾ ਉਹੀ ਟਰੈਕਟਰ ਕੰਮ ਆਉਣੇ ਆ ਜਦੋਂ ਪਹਿਲਾਂ ਪਾਣੀ ਸੀ ਤੇ ਟਰੈਕਟਰਾਂ ਦੇ ਪੂਰੇ ਸੇਵਾਂਗੇ ਜਿੱਦਨ ਦਾ ਪਾਣੀ ਆ ਟਰੈਕਟਰ ਹੀ ਉਹ ਕੰਮ ਆਉਂਦੇ ਆ ਸਾਨੂੰ ਸਰਕਾਰ ਨੇ ਕਿਹੜਾ ਇੱਥੇ ਵੋਟਾਂ ਦਿੱਤੀਆਂ ਹੈਗਾ ਵੀ ਜਾਂ ਸਾਨੂੰ ਕਿਸ਼ਤਾਂ ਦਿੱਤੀਆਂ ਹੈ ਵੀ ਵਾਹ ਵੀ ਰੱਖੋ ਰਾਛਣ ਲੈ ਜੋ ਇਹ ਤਾਂ ਮੈਂ ਕਹਿੰਦਾ ਵੀ ਅਸੀਂ ਜੂਸ ਦੇ ਪੈਰ ਤੋਂ ਤੂੰ ਵੀ ਪੀਏ ਨਾ ਤੇ ਸਾਡੇ ਵਾਸਤੇ ਤੂੰ ਵੀ ਥੋੜੇ ਆ ਉਹਨਾਂ ਨੂੰ ਪਤਾ ਹੈਗਾ ਵੀ ਸਾਨੂੰ ਕਰਨਾ ਪੈਣਾ ਇੱਕ ਨਾ ਜੀ ਮੈਂ ਤੁਹਾਨੂੰ ਹੋਰ ਤੁਹਾਡੇ ਚੈਨਲ 'ਤੇ ਮਾਦਗੀ ਮੈਂ ਰਹੀ ਦੱਸਣਾ ਚਾਹੁੰਦਾ ਕਿ ਇੱਕ ਨਾ ਨਵਾਂ ਮੁੱਦਾ ਉੱਠਿਆ ਵਾ ਕਿ ਅਸੀਂ 5 ਪਿੰਡ ਗੋਦ ਲੈ ਲਏ ਆ ਅਸੀਂ 10 ਪਿੰਡ ਗੋਦ ਲੈ ਲਏ ਆ ਆ ਸਾਡੇ ਭਰਾ ਵੀ ਖਲੋਤੇ ਆ ਇੱਥੋਂ ਦੇ ਚਲੋ ਮੇਰੇ ਤੇ ਤਾਂ ਹੁਣ ਥੋੜਾ ਜਿਹਾ ਅਲੀਗੇਸ਼ਨ ਇਹ ਵੀ ਲੱਗ ਜਣਾ ਇਹ ਪਾਸੋਂ ਆ ਕੇ ਬੋਲਣ ਦੇ ਆ ਵਾ ਉਹ ਚੀਜ਼ ਇਧਰ ਮੈਨੂੰ ਪਤਾ ਜਾਈਨਾ ਭਰਾਵਾਂ ਨੂੰ ਪਤਾ ਵਾ ਸਾਡੇ ਕੋ ਕੋਈ ਨਹੀਂ ਆਇਆ ਜੀ ਹੂੰ ਸਾਡੇ ਕੋ ਸੰਤ ਸੀਚੇਵਾਲ ਜੀ ਹੂੰ ਬਾਬਾ ਸੁੱਖਾ ਸਿੰਘ ਸਰਾਲੀ ਸਾਹਿਬ ਵਾਲੇ ਹੂੰ ਤੀਜਾ ਰਾਣਾ ਗਰਜੀਤ ਜੀ ਇੰਦਰ ਪ੍ਰਤਾਪ ਆਜਾੜ ਜਿਹੜੇ ਇੱਥੋਂ ਇਲੈਕਸ਼ਨ ਲੜੇ ਸੁਲਤਾਨਪੁਰ ਹਸਤੀਆਂ ਬਚਾਈ ਜਾਂਦੀਆਂ ਵਾ ਕੁੱਲ ਮਿਲਾ ਕੇ ਕਹਿ ਲਿਆ ਕਿ ਜੇ ਤੁਸੀਂ ਕਹੋ ਤਾਂ ਇੱਥੋਂ ਦੇ ਐਮਪੀ ਜਿਹੜੇ ਰਾਜ ਸਭਾ ਮੈਂਬਰ ਹਾਂਜੀ ਔਰ ਇੱਥੋਂ ਦੇ ਵਿਧਾਇਕ ਉਹ ਥੋੜੇ ਚੰਗੇ ਲੱਭ ਗਏ ਤੁਹਾਨੂੰ ਬਹੁਤ ਸੋਹਣੇ ਲੱਭੇ ਥੋੜੇ ਚੰਗੇ ਨਹੀਂ ਬਹੁਤ ਜ਼ਿਆਦਾ ਵਧੀਆ ਲੱਭੇ ਆ ਨਹੀਂ ਤੇ ਸਾਡਾ ਤਾਂ ਰਹਿਣਾ ਹੀ ਕੱਖ ਨਹੀਂਗਾ ਜੀ ਸਾਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਕਰੀਏ ਤੇ ਕਰੀਏ ਕੀ ਦੂਸਰੀ ਗੱਲ ਜੀ ਸਾਨੂੰ ਬੜੀ ਸਿਆਸਤ ਨਹੀਂ ਆਉਂਦੀ ਸਾਡਾ ਜਿਹੜਾ ਕੰਮ ਸੀਗਾ ਕਿਉਂਕਿ ਜੇ ਇੱਥੇ ਕੋਈ ਸੁੱਖ ਸ਼ਾਂਤੀ ਰਵੇ ਤਾਂ ਅਸੀਂ ਕਿਤੇ ਬਾਹਰ ਜਾ ਕੇ ਵੇਖੀਏ ਵੀ ਬਾਹਰ ਕੀ ਦੁਨੀਆ ਚ ਹੁੰਦਿਆ ਵਾ ਰੇਤੇ ਇੱਥੇ ਕੇ ਕਦੀ ਪਾਣੀ ਆ ਗਿਆ ਜੀ ਕਦੀ ਸੋਕਾ ਲੱਗ ਗਿਆ ਕਦੀ ਕੁਛ ਹੋ ਗਿਆ ਸਾਡੇ ਤਾਂ ਉਹੀ ਕੰਮ ਆ ਜੀ ਮਰ ਜੋ ਮਾਰਦੇ ਆ ਠਾਣੇ ਚਲਦੇ ਜਗ ਜਮਾਨਤਾ ਕਰਾ ਲਓ ਹੁਣ ਆਮ ਪਾਰਟੀ ਦਾ ਇੱਥੋਂ ਤਾਈਂ ਕੰਮ ਹੋ ਗਿਆ ਜੀ ਮੈਂ ਕਹਿੰਦਾ ਸੀਐਮ ਮਾਨ ਸਾਹਿਬ ਆਪਦੇ ਐਮਐਲਏ ਸੰਭਾਲ ਲੈਣ ਉਹ ਤੇ ਹੁਣ ਜਥੇਬੰਦੀਆਂ ਜਿਹੜੀਆਂ ਸਾਨੂੰ ਬਚਾਉਂਦੀਆਂ ਹੀ ਆਵਾਂ ਉਹਨਾਂ ਨੂੰ ਕਹਿਣ ਲੱਪਿਆ ਜੀ ਗਲਾਜ ਹਾਰੇ ਪਰਨੇ ਪਾ ਕੇ ਆ ਜਾਂਦੇ ਆ ਇਹਨਾਂ ਨੂੰ ਇਦਾਂ ਓਦਾਂ ਜੀ ਮੈਂ ਕਹਿੰਦਾ ਬੇਨਤੀ ਆ ਇਹ ਇੰਨਾ ਚੀਜ਼ ਦਾ ਪਰ ਨਾ ਹੀ ਬੋਲੀਏ ਸਾਡੀ ਜਥੇਬੰਦੀ ਸਾਨੂੰ ਦੇਣਵਾ ਜੀ ਆ ਹੁਣ ਵੀ ਸਾਡੇ ਨਾਲ ਜਥੇਬੰਦੀਆਂ ਨਹੀਂ ਖੜਨਾਂਗੇ ਤੁਸੀਂ ਦੱਸ ਦਿਓ ਜੀ ਤੁਸੀਂ ਵੇਖ ਲਓ ਜੇ ਕੋਈ ਸਰਕਾਰ ਖੜ ਗਈ ਹੈਗੇ ਤੇ ਤੇ ਚਲੋ ਖੈਰ ਤੁਸੀਂ ਕਹਿੰਦੇ ਹੋ ਕਿ ਅਸੀਂ ਸੇਵਾ ਕਰਾਂਗੇ ਇੱਥੇ ਆ ਕੇ ਹਾਲਾਂਕਿ ਇਹ ਜਮੀਨ ਨਹੀਂ ਤੁਹਾਡੀ ਲੇਕਿਨ ਪਦਰੀ ਜਮੀਨਾਂ ਕਰਦੇ ਸੇਵਾ ਕਰਨੀ ਹੈ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਜੂਪੀ ਤੋਂ ਸਾਡੇ ਵੀਰ ਕਹਿ ਰਹੇ ਸੀਗੇ ਕਿ ਅਸੀਂ ਟਰੈਕਟਰ ਲੈ ਕੇ ਆਵਾਂਗੇ ਇੱਥੇ ਜ਼ਰੂਰਤ ਕਿਹੜੀ-ਕਿਹੜੀ ਚੀਜ਼ ਦੀ ਹੈ ਕਿ ਜਿਹੜੀ ਮਿੱਟੀ ਜਿਹੜੀ ਇਹ ਤੋਂ ਚੱਕ ਕੇ ਜਿਹੜੇ ਦੁਆਰਾ ਫਸਲ ਬੀਜੀ ਜਾਵੇ ਦੇਖੋ ਜੀ ਇੱਥੋਂ ਦੇ ਪ੍ਰਧਾਨ ਸਾਹਿਬ ਹੈ ਸਾਡੇ ਸਾਡੀ ਕਮੇਟੀ ਬਣੀ ਹੋਈ ਆ ਅਸੀਂ ਉਹਨਾਂ ਦੇ ਨਾਲ ਵਾਕਾਇਦਾ ਉਹਨਾਂ ਦੇ ਕਹਿਣ ਤੇ ਜਿੱਦਾਂ ਉਹ ਕਹਿੰਦੇ ਹੀ ਉਦਾਂ ਹੀ ਚੱਲੰਦੇ ਆ ਸਾਨੂੰ ਇੱਥੇ ਜਿਹੜੀ ਸਭ ਦੀ ਲੋੜ ਵਈ ਡੀਜ਼ਲ ਦੀ ਮਿੱਟੀ ਦੀ ਖਾਲੀ ਬੋਰੀਆਂ ਦੀ 12 ਨੰਬਰ ਤਾਰ ਦੀ ਹੁਣ ਮੰਨ ਲਓ ਉਸ ਦਿਨ ਬਾਬਾ ਰਵਿੰਦਰ ਸਿੰਘ ਜੀ ਆਏ ਸੀਗੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆਂ ਵੀ ਸਾਨੂੰ 2000 ਲੀਟਰ ਦਾ ਕਹਿ ਕੇ ਗਏ ਵੀ ਅਸੀਂ ਲੈ ਕੇ ਆਵਾਂਗੇ ਇੱਥੇ ਸੇਵਾ ਕਰਾਂਗੇ ਹੁਣ ਤੁਸੀਂ ਵੀ ਦੱਸ ਦਿਓ ਜੀ ਇੱਥੇ 2000 ਲੀਟਰ ਦਾ ਕੱਖ ਨਹੀਂ ਬੰਨਾ ਜੇ ਕੋਈ ਵੀਰ ਤੁਹਾਡੇ ਚੈਨਲ ਮਾਧਿਅਮ ਰਹੀਂ ਸਾਡੀ ਕੋਈ ਸੇਵਾ ਕਰਨੀ ਚਾਵੇ ਡੀਜ਼ਲ ਦੀ ਤੇ ਸਾਡੇ ਨਾਲ ਜਰੂਰ ਕੰਟੈਕਟ ਕਰੇ ਜੀ ਬਿਲਕੁਲ ਜਿਹੜੀ ਮੰਡ ਬਾਉਪੁਰ ਦੀ ਜਿਹੜੀ ਕਮੇਟੀ ਬਣੀ ਪਈ ਆ ਉਹਦੇ ਨਾਲ ਸਿੱਧਾ ਸੰਪਰਕ ਕਰ ਲਵੇ ਤੇ ਤਾਂ ਉਸ ਤੋਂ ਬਾਅਦ ਜਿਹੜਾ ਹੋ ਜਾਏਗਾ ਖੈਰ ਚਲੋ 2000 ਲੀਟਰ ਦਾ ਕੁਝ ਨਹੀਂ ਪਾਣਾ ਲੇਕਿਨ ਕਹਿੰਦੇ ਨੇ ਕਿ ਬੂੰਦ-ਬੂੰਦ ਨਾਲ ਹੀ ਘੜਾ ਪਰਦਾ ਵਾ ਜੀ ਸਾਨੂੰ ਤੇ ਇਸ ਟਾਈਮ 1 ਲੀਟਰ ਵੀ ਆ ਜਾਏ ਨਾ ਤੇ ਸਾਨੂੰ ਉਹ ਵੀ 10000 ਵਰਗਾ ਵਾ ਤੇ ਇਹ ਬੂੰਦ-ਬੂੰਦ ਨਾਲ ਕਹਿੰਦੇ ਘੜਾ ਪਰਦਾ ਵਾ ਤਾਂ ਜੇ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਝੂਠ ਆ ਨਾ ਪੰਜਾਬ ਦਾ ਇਹਨੂੰ ਬੜਾ ਮੰਨ ਲਓ ਸਰਕਾਰ ਦੇ ਉੱਪਰ ਇਤਰਾਜ਼ ਆ ਕਹਿੰਦੇ ਗੱਲਾਂ ਜ਼ਿਆਦੀਆਂ ਤੇ ਕੰਮ ਘੱਟ ਕਰਦੀ ਸਰਕਾਰ ਦੂਜੇ ਪਾਸੇ ਕਹਿੰਦੇ ਆ ਕਿ ਬੇਸ਼ੱਕ ਜਦੋਂ ਹੁਣ ਜਿੰਨਾ ਟਾਈਮ ਵੀ ਇਹ ਜਮੀਨਾ ਪਦਨ ਨਹੀਂ ਹੁੰਦੀਆਂ ਉਹ ਸੇਵਾ ਕਰਨਗੇ ਉਸ ਤੋਂ ਇਲਾਵਾ ਜੋ ਬਾਹਰ ਕਮਾਈ ਕਰਨਗੇ ਇਸ ਵਾਰ ਦੀ ਉਹ ਵੀ ਇੱਥੇ ਲਗਾ ਦੇਣਗੇ